ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਮੂਲੀਆਂ ਦੀ ਚਟਪਟੀ ਚਟਨੀ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸਟਾਰਟ ਕਰਦੇ ਹਾਂ।
ਸਭ ਤੋਂ ਪਹਿਲਾਂ ਮੂਲੀਆਂ ਦੀ ਚਟਪਟੀ ਚਟਨੀ ਬਣਾਉਣ ਦੇ ਲਈ ਆਪਾਂ ਸਾਰਾ ਸਮਾਨ ਤਿਆਰ ਕਰਕੇ ਰੱਖ ਲਿਆ ਹੈ। ਮੈਂ ਧਨੀਆ ਤੇ ਪੁਦੀਨਾ ਇੱਥੇ ਸਾਫ਼ ਕਰਕੇ ਉਸ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਮੈਂ ਇੱਥੇ ਧਨੀਏ ਪੁਦੀਨੇ ਦੀ ਕੁਆਂਟੀਟੀ ਥੋੜ੍ਹੀ ਜ਼ਿਆਦਾ ਰੱਖੀ ਹੈ, ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਸ ਨੂੰ ਘਟਾ ਵਧਾ ਵੀ ਸਕਦੇ ਹੋ। ਤੇ ਨਾਲ ਹੀ ਆਪਾਂ ਲੈ ਲਈਏ ਇੱਥੇ ਇੱਕ ਮੂਲੀ, ਮੀਡੀਅਮ ਸਾਈਜ਼ ਦੀ ਆਪਾਂ ਮੂਲੀ ਲਈਏ, ਨਾ ਬਹੁਤ ਬਰੀਕ ਲਈਏ ਨਾ ਹੀ ਬਹੁਤ ਮੋਟੀ ਲਈਏ। ਤੇ ਚਾਰ ਤੋਂ ਪੰਜ ਹਰੀਆਂ ਮਿਰਚਾਂ ਲੈ ਲਈਆਂ ਨੇ। ਤੁਸੀਂ ਜੇ ਤਿੱਖਾ ਜ਼ਿਆਦਾ ਖਾਂਦੇ ਹੋ ਤਾਂ ਮਿਰਚਾਂ ਵੀ ਜ਼ਿਆਦਾ ਲੈ ਸਕਦੇ ਹੋ ਇੱਥੇ। ਤੇ ਆਪਾਂ ਇੱਕ ਪਿਆਜ਼ ਤੇ ਇੱਕ ਟਮਾਟਰ ਲੈ ਕੇ ਉਸ ਨੂੰ ਵੀ ਕੱਟ ਲਿੱਤਾ ਹੈ। ਤੇ ਨਾਲ ਹੀ ਆਪਾਂ ਲੈ ਲਿਆ ਇੱਕ ਇੰਚ ਅਦਰਕ ਦਾ ਟੁਕੜਾ, ਉਸ ਨੂੰ ਕੱਟ ਲਿਆ ਤੇ ਸੱਤ ਤੋਂ ਅੱਠ ਕਲੀਆਂ ਲਸਣ ਦੀਆਂ। ਤੇ ਖਟਾਸ ਦੇ ਲਈ ਇੱਥੇ ਆਪਾਂ ਲਿਆ ਹੈ ਇੱਕ ਨਿੰਬੂ ਤੇ ਨਾਲ ਹੀ ਥੋੜ੍ਹੀ ਜਿਹੀ ਇਮਲੀ। ਇਮਲੀ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ, ਇਮਲੀ ਦੀ ਖਟਾਸ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਚਟਨੀ ਦੇ ਵਿੱਚ। ਤੇ ਹੁਣ ਆਪਾਂ ਇਹਦੀ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਚਟਨੀ ਬਣਾਉਣ ਦੀ ਆਪਾਂ ਇੱਕ ਕਟੋਰੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਲੈ ਲਿਆ ਤੇ ਇਸ ਦੇ ਵਿੱਚ ਆਪਾਂ ਇਹ ਇਮਲੀ ਤੋੜ ਕੇ ਪਾ ਦੇਵਾਂਗੇ ਤੇ ਇਸ ਨੂੰ ਥੋੜ੍ਹੀ ਦੇਰ ਦੇ ਲਈ ਆਪਾਂ ਅਲੱਗ ਰੱਖ ਦਾਂਗੇ ਤਾਂ ਜੋ ਇਮਲੀ ਦਾ ਜਿੰਨਾ ਵੀ ਫਲੇਵਰ ਹੈ ਪਾਣੀ ਦੇ ਵਿੱਚ ਚਲਾ ਜਾਏ। ਤੇ ਆਪਾਂ ਹੁਣ ਮੂਲੀ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ ਤੇ ਇਸ ਨੂੰ ਛਿੱਲ ਕੇ ਆਪਾਂ ਧੋ ਲਵਾਂਗੇ। ਤੇ ਹੁਣ ਆਪਾਂ ਮੂਲੀ ਨੂੰ ਇੱਥੇ ਛਿੱਲ ਲਿਆ ਤੇ ਇਸ ਨੂੰ ਹੁਣ ਧੋ ਲਿਆ ਤੇ ਆਪਾਂ ਇਸ ਨੂੰ ਫਿਰ ਬਰੀਕ ਬਰੀਕ ਕੱਟਣਾ ਸ਼ੁਰੂ ਕਰਦੇ ਹਾਂ। ਮੈਂ ਇੱਥੇ ਮੂਲੀ ਨੂੰ ਇਸ ਤਰ੍ਹਾਂ ਗੋਲ-ਗੋਲ ਕਰਕੇ ਕੱਟ ਰਹੀ ਹਾਂ ਤੇ ਛੋਟੇ ਸਾਈਜ਼ ਦੇ ਵਿੱਚ ਇਸ ਨੂੰ ਕੱਟਣਾ ਹੈ। ਤੁਸੀਂ ਚਾਹੋ ਤਾਂ ਇਸ ਨੂੰ ਚੌਰਸ ਵੀ ਜਿਹੜੇ ਮਰਜ਼ੀ ਆਕਾਰ ਦੇ ਵਿੱਚ ਕੱਟ ਸਕਦੇ ਹੋ, ਕਿਉਂਕਿ ਇਸ ਨੂੰ ਆਪਾਂ ਚੌਪ ਹੀ ਕਰਨਾ ਹੈ। ਤੇ ਮੈਂ ਇਸ ਤਰ੍ਹਾਂ ਮੂਲੀ ਇੱਥੇ ਸਾਰੀ ਗੋਲ ਆਕਾਰ ਦੇ ਵਿੱਚ ਕੱਟ ਲਈਏ। ਸਰਦੀ ਦੇ ਸੀਜ਼ਨ 'ਚ ਤਾਂ ਮੂਲੀ ਵੈਸੇ ਵੀ ਬਹੁਤ ਹੀ ਵਧੀਆ ਆਉਂਦੀ ਹੈ ਤੇ ਇਹ ਚਟਨੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਆਪਾਂ ਮੂਲੀ ਨੂੰ ਇੱਕ ਡੋਂਗੇ ਦੇ ਵਿੱਚ ਪਾ ਦਾਂਗੇ ਤੇ ਇਸੇ ਦੇ ਵਿੱਚ ਆਪਾਂ ਹੁਣ ਪਾ ਦਾਂਗੇ ਟਮਾਟਰ ਤੇ ਨਾਲ ਹੀ ਆਪਾਂ ਪਿਆਜ਼ ਪਾ ਦੇਣੇ ਨੇ ਤੇ ਹਰੀਆਂ ਮਿਰਚਾਂ ਵੀ ਆਪਾਂ ਰਫਲੀ ਕੱਟ ਕੇ ਇਸ ਦੇ ਵਿੱਚ ਪਾ ਦੇਣੀਆਂ ਨੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚੇ। ਤੇ ਹੁਣ ਆਪਾਂ ਹਰੀਆਂ ਮਿਰਚਾਂ ਵੀ ਇਸੇ ਤਰ੍ਹਾਂ ਪਾ ਦੇਣੀਆਂ ਨੇ, ਰਫਲੀ ਚੌਪ ਕਰਕੇ, ਰਫਲੀ ਕੱਟ ਕੇ ਮੈਂ ਇਸ ਦੇ ਵਿੱਚ ਪਾ ਦਿੱਤੀਆਂ ਨੇ। ਇਹ ਚਟਨੀ ਪਰੌਂਠੀਆਂ ਨਾਲ ਜਾਂ ਦਾਲ ਫੁਲਕੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਏ। ਤੇ ਇਸ ਤਰ੍ਹਾਂ ਦੇਖੋ ਮੈਂ ਸਾਰੀਆਂ ਚੀਜ਼ਾਂ ਇੱਕ ਡੋਂਗੇ ਦੇ ਵਿੱਚ ਪਾ ਦਿੱਤੀਆਂ ਨੇ।
ਤੇ ਧਨੀਆ ਪੁਦੀਨਾ ਵੀ ਆਪਾਂ ਹੁਣ ਇੱਕ ਸਾਈਡ ਤੇ ਰੱਖਤਾ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਮੂਲੀਆਂ, ਪਿਆਜ਼, ਟਮਾਟਰ, ਹਰੀਆਂ ਮਿਰਚਾਂ ਜਿਹੜੀਆਂ ਕੱਟ ਕੇ ਰੱਖੀਆਂ ਹੋਈਆਂ, ਇਹਨਾਂ ਨੂੰ ਆਪਾਂ ਚੌਪਰ ਦੇ ਵਿੱਚ ਪਾਵਾਂਗੇ। ਆਪਾਂ ਮਿਕਸੀ ਦੇ ਵਿੱਚ ਵੀ ਚਟਨੀ ਬਣਾ ਸਕਦੇ ਹਾਂ, ਪਰ ਮਿਕਸੀ ਦੇ ਵਿੱਚ ਇਹ ਬਹੁਤ ਜ਼ਿਆਦਾ ਪੀਸੀ ਜਾਂਦੀ ਹੈ ਤੇ ਉਹਦਾ ਇੰਨਾ ਵਧੀਆ ਸਵਾਦ ਨਹੀਂ ਆਉਂਦਾ ਜਿੰਨੀ ਵਧੀਆ ਇਹ ਚੌਪਰ ਦੇ ਵਿੱਚ ਬਣਦੀ ਹੈ, ਕਿਉਂਕਿ ਚਟਨੀ ਥੋੜ੍ਹੀ ਜਿਹੀ ਦਰਦਰੀ ਹੀ ਵਧੀਆ ਲੱਗਦੀ ਹੈ। ਹੁਣ ਇਸ ਨੂੰ ਆਪਾਂ ਚੌਪਰ ਦੇ ਵਿੱਚ ਪਾ ਦਿੱਤਾ ਹੈ ਤੇ ਇਹਨੂੰ ਚੌਪ ਕਰਾਂਗੇ। ਹੁਣ ਆਪਾਂ ਚੌਪ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੂੰ। ਬੜੀ ਹੀ ਜਲਦੀ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਬਿਲਕੁਲ ਦਰਦਰਾ ਜਿਹਾ ਸਾਰਾ ਕੁਝ ਪੀਸਿਆ ਗਿਆ। ਦੇਖੋ, ਇਸ ਤਰ੍ਹਾਂ ਦਰਦਰਾ ਪੀਸਿਆ ਗਿਆ ਸਾਰਾ ਕੁਝ। ਤੇ ਹੁਣ ਇਸ ਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਨਿਕਾਲ ਲਵਾਂਗੇ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ, ਬਹੁਤ ਹੀ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਇਹ ਦੱਸ ਰਹੀ ਹਾਂ ਕਿ ਕਿਵੇਂ ਦੀ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਸੌਖਾ ਤਰੀਕਾ ਹੈ ਜੀ ਚਟਨੀ ਬਣਾਉਣ ਦਾ। ਦੇਖੋ ਕਿੰਨਾ ਵਧੀਆ ਦਰਦਰਾ ਪੀਸਿਆ ਗਿਆ ਸਾਰਾ ਕੁਝ। ਤੇ ਹੁਣ ਇਸ ਦੇ ਵਿੱਚ ਆਪਾਂ ਧਨੀਆ ਪੁਦੀਨਾ ਵੀ ਪੀਸ ਲਾਂਗੇ ਇਸੇ ਤਰ੍ਹਾਂ ਹੀ। ਆਪਾਂ ਧਨੀਆ ਤੇ ਪੁਦੀਨੇ ਨੂੰ ਚੰਗੀ ਤਰ੍ਹਾਂ ਧੋ ਲਿਆ ਹੋਇਆ। ਤੇ ਹੁਣ ਇਸੇ ਦੇ ਵਿੱਚ ਆਪਾਂ ਪਾ ਦਾਂਗੇ ਲਸਣ ਤੇ ਅਦਰਕ। ਲਸਣ ਅਦਰਕ ਤੁਸੀਂ ਮੂਲੀਆਂ ਦੇ ਨਾਲ ਵੀ ਪਾ ਸਕਦੇ ਸੀ ਜਾਂ ਇਸ ਦੇ ਨਾਲ ਵੀ ਪਾ ਸਕਦੇ ਹੋ। ਆਪਾਂ ਪਰ ਧਨੀਏ ਤੇ ਪੁਦੀਨੇ ਦੇ ਨਾਲ ਹੀ ਪਾਇਆ। ਤੇ ਹੁਣ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਚੌਪ ਕਰ ਲਾਂਗੇ। ਤੇ ਇਹ ਵੀ ਬਹੁਤ ਹੀ ਜਲਦੀ ਚੰਗੀ ਤਰ੍ਹਾਂ ਚੌਪ ਹੋ ਗਿਆ। ਆਪਾਂ ਖੋਲ ਕੇ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਧਨੀਆ ਪੁਦੀਨਾ ਵੀ ਚੌਪ ਹੋ ਚੁੱਕਾ ਹੈ। ਹੁਣ ਇਸ ਨੂੰ ਵੀ ਆਪਾਂ ਮੂਲੀਆਂ ਵਾਲੇ ਮਿਸ਼ਰਣ ਦੇ ਨਾਲ ਹੀ ਡੋਂਗੇ ਦੇ ਵਿੱਚ ਨਿਕਾਲ ਦੇਵਾਂਗੇ। ਸਾਰਾ ਕੁਝ ਇੱਕੋ ਵਾਰੀ ਚੌਪ ਦੇ ਵਿੱਚ ਚੌਪਰ ਦੇ ਵਿੱਚ ਚੌਪ ਨਹੀਂ ਹੋਣਾ ਸੀ, ਇਸ ਲਈ ਆਪਾਂ ਥੋੜਾ ਥੋੜਾ ਕਰਕੇ ਦੋਨੋਂ ਚੀਜ਼ਾਂ ਅਲੱਗ-ਅਲੱਗ ਚੌਪ ਕੀਤੀਆਂ ਨੇ। ਹੁਣ ਆਪਾਂ ਇੱਕੋ ਡੋਂਗੇ ਦੇ ਵਿੱਚ ਸਾਰਾ ਕੁਝ ਪਾ ਲਿਆ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ।
ਤੇ ਇਸ ਚਟਨੀ ਦੇ ਵਿੱਚ ਕੋਈ ਬਹੁਤ ਜ਼ਿਆਦਾ ਮਿਰਚ ਮਸਾਲੇ ਨਹੀਂ ਪੈਂਦੇ, ਥੋੜ੍ਹੇ ਜਿਹੇ ਚੀਜ਼ਾਂ ਨਾਲ ਹੀ ਇਹ ਬਹੁਤ ਵਧੀਆ ਬਣ ਜਾਂਦੀ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਅੱਧਾ ਚਮਚ ਸਫੇਦ ਨਮਕ ਪਾ ਲਿਆ ਤੇ ਅੱਧਾ ਚਮਚ ਆਪਾਂ ਕਾਲਾ ਨਮਕ ਪਾ ਲਵਾਂਗੇ। ਇਸ ਦੇ ਨਾਲ ਸਵਾਦ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਬਹੁਤ ਜ਼ਿਆਦਾ ਮਿਰਚ ਮਸਾਲੇ ਨਹੀਂ ਪੈਂਦੇ ਇਸ ਦੇ ਵਿੱਚ। ਤੇ ਆਪਾਂ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਪਾ ਲਿਆ ਇਸ ਦੇ ਵਿੱਚ। ਜੀਰਾ ਆਪਾਂ ਘਰ ਹੀ ਭੁੰਨ ਕੇ ਇਸ ਦਾ ਪਾਊਡਰ ਬਣਾ ਲਿਆ ਸੀ, ਉਹ ਪਾ ਦਿੱਤਾ ਹੈ। ਨਮਕ ਜੀਰਾ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਆਪਾਂ ਇੱਕ ਨਿੰਬੂ ਨਿਚੋੜ ਦਾਂਗੇ ਚੰਗੀ ਤਰ੍ਹਾਂ, ਤੇ ਨਾਲ ਹੀ ਇਸ ਦੇ ਜਿਹੜਾ ਆਪਾਂ ਇਮਲੀ ਦਾ ਪਾਣੀ ਭੇ ਕੇ ਰੱਖਿਆ ਹੋਇਆ ਸੀ ਉਹ ਪਾ ਦਿੱਤਾ ਹੈ। ਇਸ ਦੇ ਨਾਲ ਬਹੁਤ ਹੀ ਜ਼ਿਆਦਾ ਫਲੇਵਰ ਵਧੀਆ ਆਉਂਦਾ ਹੈ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਦੇਖੋ ਕਿੰਨੀ ਵਧੀਆ ਆਪਣੇ ਚਟਨੀ ਜਿਹੜੀ ਹੈਗੀ ਹੈ ਬਣ ਕੇ ਤਿਆਰ ਹੋ ਗਈ ਹੈ, ਤੇ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਰੋਟੀ ਖਾਣ ਲੱਗੇ ਜਿੰਨੀ ਕੁ ਆਪਾਂ ਨੂੰ ਚਟਨੀ ਚਾਹੀਦੀ ਹੈ ਉਨੀ ਆਪਾਂ ਇੱਕ ਕਟੋਰੀ ਦੇ ਵਿੱਚ ਨਿਕਾਲ ਲਾਂਗੇ, ਤੇ ਬਾਕੀ ਦੀ ਜਿਹੜੀ ਚਟਨੀ ਹੈ ਉਹ ਆਪਾਂ ਕਿਸੇ ਕੰਟੇਨਰ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖ ਦਾਂਗੇ। ਦੋ ਤਿੰਨ ਦਿਨ ਤੱਕ ਇਹ ਚਟਨੀ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੁਸੀਂ ਇਸ ਨੂੰ ਪਰੌਂਠਿਆਂ ਦੇ ਨਾਲ ਜਾਂ ਦਾਲ ਫੁਲਕੇ ਦੇ ਨਾਲ ਜ਼ਰੂਰ ਖਾਓ, ਬਹੁਤ ਹੀ ਵਧੀਆ ਲੱਗਦੀ ਹੈ। ਦੇਖੋ ਕਿੰਨੀ ਵਧੀਆ ਤੇ ਕਿੰਨੀ ਜਲਦੀ ਚਟਨੀ।